ਨਾ।
ਹਾਂ।
ਓਏ ਉਹਦੇ ਕੋਲੇ ਨਹੀਂ ਸੁੱਕੇ, ਇਹਦੇ ਕੋਲੇ ਆ ਸਾਰਾ ਕੁਝ ਯਾਰ,
ਅੱਲਾ ਬਾਈ ਆਪਦਾ ਬੱਟਰ ਤੋਂ ਲੈ ਕੇ ਆਏ ਆ।
ਨਹੀਂ ਆ ਜਾ
ਇਹਦੇ ਕੋਲੇ ਆ।
ਕਿੰਨੇ ਦਾ ਹੋ ਗਿਆ?
ਤਾਂ ਲੱਗੇ
ਚੱਲਦਾ
ਹਾਂ, ਇਹਦੇ ਨਾਲ ਕਰ ਲੈ ਗੱਲ।
ਮੜੇ ਤੋਰੀ ਇਹਨੂੰ ਯਾਰ।
ਉਹ 35 ਵਾਲੀ ਬੱਕਰੀ ਜਿਹੜੀ ਨਾ ਕਰੋ ਜੇ।
ਕਿੰਨੇ ਦਾ ਹੋ ਗਿਆ?
ਲੱਤ ਵੀ ਚੰਗੀ ਹੈ ਸਾਲੇ ਦੀ ਨਾ।
ਕੀ ਹੋ ਗਿਆ?
ਮੰਗੀ ਜਾਂਦੇ ਜੇ ਤਾਂ।
ਕਹਿ ਕੇ ਪੈਸਿਆਂ ਦਾ ਯਾਰ ਬੱਕਰਾ ਮਹਿੰਗਾ ਤਾਂ ਨਹੀਂ?
ਉਹ ਸੁੱਖੇ ਕੀ ਲਾਇਆ ਇਹਨੂੰ?
ਕਿੰਨੇ ਦਾ? 70 ਲਾਇਆ। ਉੱਥੋਂ ਦਾ
ਫੇਰ ਤਾਂ ਮਹਿੰਗਾ ਹੀ ਆ।
ਲਾਉਂਦਾ
ਦੋ ਦੰਦ,
ਨਹੀਂ,
ਕੀ ਆ?
ਦੋ ਦੰਦ ਹੈ।
ਹੈ
ਕੋਈ ਮਹਿੰਗਾ।
10 ਲਾਇਆ ਬਈ ਉਹਨੂੰ ਬਾਈ ਨੇ
ਹੈਂ? ਹੁਣ ਤੂੰ ਕੀ ਆ?
ਉਧਰਲੇ ਪਾਸੇ ਹੋ ਨੇੜੇ, ਪਰਲੇ
ਉਹ ਲੈ
ਆ ਜਾ ਤੂੰ ਪੁੱਛ ਤੇਰਾ ਬੰਦਾ
ਪਾਸੇ ਹੋ, ਤੇਰੇ ਮੈਕ ਲੱਗਿਆ।
ਉਹ ਮੇਰਾ ਹੱਥ ਮੈਂ ਮੁੜ ਕੇ ਮੈਂ ਨੀ, ਉਹ ਮੁੜ ਕੇ ਅਗਲਾ ਕਹਿੰਦਾ ਇਹਨੇ ਕੀਤਾ, ਮੈਂ ਨਹੀਂ।
ਨਹੀਂ ਯਾਰ
ਕਰ ਕਰ ਕੀ ਕਰ ਤੇਰੀ ਸੌ ਤੇਰੇ ਤੇ ਮਿਲਣਾ।
ਫੇਰ ਲੈ ਬਾਈ ਹੁਣ ਮੇਰੇ ਲਾਉਣ ਲੱਗਾ। ਉਰੇ ਤਾਂ ਆ ਜਾ, ਵਿੱਚ ਆ ਜਾ। ਨਾ ਉਹ ਤਾਂ ਆ ਜਾ ਯਾਰ, ਕੋਈ ਇੱਕ ਦੂਜੇ ਨਾਲ ਹੀ ਹੁੰਦਾ ਜਦੋਂ ਫੜਾ ਸਾਈ ਪੁੱਛ ਬਾਈ ਨੂੰ ਲੈ ਦੱਸ ਕੀ ਆਂਦਾ।
ਹੁਣ ਸਾਈਡ ਤੇ ਰਹੀ। ਹਾਂ
ਦੱਸ ਕਹਿੰਦਾ
ਇੱਧਰ ਲਾ ਦਈਏ, ਇਹਦੇ ਲਾ ਦੇ, ਇਹਦੇ ਲਾ ਦੇ।
10,000 ਕਿਹਾ ਮੈਂ ਕੱਚੇ ਨਹੀਂ ਆਇਓ 8
ਲਾ ਦੇ, ਲੱਗਿਆ ਰਹਿੰਦੇ, ਲੱਗਿਆ ਰਹਿੰਦੇ, ਲੱਗਿਆ ਰਹਿੰਦੇ।
ਲੈ ਫੜ 1 ਲੱਖ ਦਾ ਦੇ ਲੈ ਯਾਰ, ਲੈ ਫੜਾ ਪੈਸੇ ਫੜਾ ਉਰੇ, ਲੈ ਫੜਾ 11,000 ਰੁਪਏ।
ਦੇ ਦੇ ਕਰ ਗੱਲ।
ਨਹੀਂ ਯਾਰ ਠੀਕ
ਉਹ ਹਾਂ ਨਹੀਂ ਬੱਚੇ ਬੱਚੀ ਵੇਖ ਲਾ, ਲਿੱਸਾ ਹੈਗਾ।
ਨਾ ਕਰ ਯਾਰ, ਉਹਨੇ ਵੀ ਵੇਚਣਾ ਭੈਣ 200 ਦਾ ਤੂੰ ਕਿਰਾਇਆ ਮੋੜਾਂ ਦਾ 500 ਪੈ ਜਾਣਾ
ਉਹ ਲਿੱਸਾ ਭਰਾ ਹੋ ਵਿੱਚ
ਲਿੱਸਾ ਬਾਈ
ਤੂੰ ਹੋਰ
ਕੀ ਉਹਦੇ ਵਿੱਚ ਲੈ ਲਿੱਸਾ ਯਾਰ ਕਿ ਦੰਦ ਕਿਵੇਂ
ਬੱਕਰਾ ਤਾਂ ਸਾਰੇ ਜਾਂ ਲਿੱਸਾ।
ਵਿੱਚ ਕੁਛ ਨਹੀਂ ਬੱਕਰੇ ਦੇ ਬਾਈ, ਵਜਨ ਨਹੀਂ ਕੱਢਣਾ ਇਹਨੇ।
ਜਿਹੜੀ ਗੱਲ ਹੈ ਤੂੰ ਇਹਨਾਂ ਕਿਤਾਬ ਕੀ ਹੈ, ਉਹ ਤਾਂ ਵੇਖ ਲੈ ਦੋ ਹੀ ਹੈ।
ਦਿਓ ਦੋ ਦੰਦ ਹੋਇਆ ਪਿਆ।
ਯਾਰ ਉਹ ਦੋ ਖੀਰੇ ਕੱਡੇ ਖੜੇ ਆ ਲੈ, ਉਹਨਾਂ ਦਾ ਲਾਈ ਜਾਂਦਾ 18 20
ਬੋਲ।
ਨਵੇੜੋ ਨਵੇੜੋ, ਤੇਰੇ ਪਿੰਡ ਦਾ ਬੰਦਾ ਤੈਨੂੰ ਮਾਰਦਾ ਨਹੀਂਗਾ ਇਹ, ਅਸੀਂ ਚੌੜ ਕਰੀ ਜਾਂਦੇ ਇਹਦੇ ਨਾਲ।
ਐਡੇ ਐਡੇ ਖੜੇ ਖੀਰੇ ਬੱਕਰੇ।
ਮੇਰੇ ਵੱਸੋਂ ਬਾਹਰ 15 ਲੱਖ
ਆ ਫੜਾਈ ਬਾਈ ਉਹਨਾਂ ਨੂੰ ਮੜਾ ਲੈ ਕੇ ਹੈਗਾ।
ਹੋਣਾ ਨਹੀਂ ਬਈ। ਉਹ ਵੀ ਯਾਰ ਖੀਰੇ ਬੱਚੇ 18 20 ਤਾਂ ਉਹਨਾਂ ਦਾ ਲਾਈ ਜਾਂਦਾ ਐਡੇ ਐਡਿਆਂ ਦਾ ਯਾਰ।
ਵੇਖ ਲਾ ਕਰਦੇ ਆ।
ਉਹ ਕਿਹੜੇ ਕਿਹੜੇ ਖੜੇ ਖੀਰੇ।
ਮੈਂ ਤਾਂ ਹੀ ਨੂੰ ਆਖਿਆ ਬੋਲਿਆ
ਮੈਂ ਤਾਂ ਇਹ ਮੋੜੀ ਨਹੀਂ ਤੇਰੀ, ਫਿਰ ਤੇਰੀ ਸੌ ਹੁਣ ਤੂੰ ਕਹਾਂ ਕੀ ਹੈ
ਆਹੋ ਤੋਂ ਮੈਂ ਉਹਨੂੰ ਆਖੀ ਜਾਣਾ 200 ਕਿਰਾਇਆ, 100 200 ਲਿਖਾਈ ਹੋ ਗਈ, 100 ਦਲਾਲੀ ਹੋ ਗਈ, 500 ਹੋ ਗਿਆ, 11.5 ਵੜ ਗਿਆ ਇਹ।
ਇੱਥੋਂ ਤੇ ਉੱਥੇ ਗਾਂਹ ਵਾਲਾ 500 ਹਜ਼ਾਰ
100 ਲਿਖਾਈ
ਚੱਲ ਦਿਓ ਗਿਣੋ ਪੈਸੇ।
ਇੱਥੋਂ ਤੇ ਗਿਣੀ ਇਹਨਾਂ ਕਾ ਮੋੜ ਵਾਲਾ ਵੀ ਗਿਆ ਨਾ।
ਮੈਂ ਕਹਿਣ ਲੈਣਾ 500।
ਗੋਡਾ ਵੀ ਵੇਖ ਲੈਣਾ ਇਹਦਾ, ਅੰਦਰ ਨੂੰ ਵੜਦਾ ਮੂਹਰੋਂ।
ਗੋਡਾ ਹੈਗਾ
ਲੈਂਦਾ ਕੌਣ ਸੁੱਖੇ ਤੂੰ ਲੈ?
ਹਾਂ, ਨਹਿਰੂ ਲੈਂਦਾ
ਨਹਿਰੂ ਲੈਂਦਾ
ਨਹਿਰੂ ਲੈਂਦਾ।
ਆ ਲੈ, ਆ ਲੈ ਵੇ। ਕੋਈ ਗੱਲ
ਆ ਪੁੱਛ ਕੇ ਬੰਦਾ ਪੈਸੇ ਗਏ
ਗਿਣੋ ਪੈਸੇ ਯਾਰ ਜੋ ਤੁਹਾਨੂੰ ਕਹਦਾ।
15,000 ਰੁਪਏ ਲੱਗਦੇ ਆ।
ਉਹ 15 15 ਵਾਲਾ ਕਿੱਥੇ ਭਰਾ?
ਕਰ ਲੈ ਯਾਰ,
15 ਦਾ ਫਿਰ ਕਿੱਥੇ ਹੁਣ ਜੇ ਹੁੰਦਾ ਤਾਂ ਫਿਰ ਕਰ ਦਿੰਦਾ ਨਹੀਂ।
ਭਾਈ 15 ਦਾ ਤੇ 20 ਸਾਲ ਨਹੀਂ ਵਿਕਣਾ, ਇਹ ਤੋਂ ਵੀ ਨਹੀਂ ਵਿਕਣਾ 15 ਦਾ ਤਾਂ।
ਹਾਂ ਐ ਨੀ ਨਾ ਦੰਦ ਤੋਂ ਲਾਈ ਖੜਾ।
ਕੋਈ ਵਿਆਹ ਵਾਲਾ ਕਿੰਨੇ ਦੇਣੇ ਆ?
ਪੱਕੜਾ ਕਿੱਥੇ ਖੀਰੇ ਬੱਚੇ ਉਹ ਕਿਹੜੇ ਟਰਾਲੀ ਨਾਲ ਵੇਚ ਸੀ ਤੂੰ।
ਆ ਲੈ ਯਾਰ ਲਿਖਾਈ ਲਖੂਈ ਆਪੇ ਕਰਾ ਲੂ, 11 ਲੈ ਲਾ ਸਰਦਾ ਠੀਕ ਹੈ।
ਕਰਦੇ ਫਿਰ ਸੁੱਕੇ ਹੁਣ 11
ਓਏ ਹੈ ਨਹੀਂ ਕਿ ਜਾ ਵਿੱਚ ਤਾਂ ਕੋਈ ਹੈ, ਤੂੰ ਆਪ ਹੀ ਵੇਖ ਲੈ।
ਹੈ ਕੀ ਹੈ? ਹੋਰ ਘੱਟ ਦੇ ਨਹੀਂ ਯਾਰ, ਚੱਲ
ਉਹ ਨਹੀਂ ਹੁਣ ਹੁੰਦਾ।
ਉਹ ਬਾਈ ਵੇਚ ਲੋ, ਬਹੁਤ ਵਧੀਆ ਵਿਕਦਾ, ਤੇਰਾ ਗੁਆਂਢੀ ਆ ਮੈਂ।
13 12 13 ਦਾ ਕਈ ਵਿਕਦਾ ਭਰਾ।
ਹਾਂ ਨਹੀਂ ਹੁੰਦਾ ਉੱਥੇ ਜਾਂਦਾ ਨਹੀਂਗਾ।
ਵਧੀਆ ਵਿਕਦਾ ਤੁਹਾਡਾ, ਪੈਸੇ ਖਰੇ ਕਰੋ।
ਚੱਲ ਵਧੀਆ ਵਿਕੀ ਜਾਂਦਾ ਹੈ।
ਪੇਟ ਲਾ ਹੈਗਾ
ਘਰੇ ਰੌਲਾ ਪਾਈ ਜਾਊਗਾ, ਕੀ ਫਾਇਦਾ, ਇੱਥੋਂ ਬੱਕਰੀ ਲੈ ਲਓ ਕੋਈ।
ਇੱਕ ਵਾਲਾ ਦੰਦ ਤੋਂ ਲਾਈ ਖੜਾ ਯਾਰ।
13 ਕਰਦੇ ਪੂਰਾ ਫਿਰ ਜੇ ਲਾਉਣ
ਉਹ ਯਾਰ ਹੁੰਦਾ ਨਾ ਮੈਂ ਵੀ ਕਰ ਦਿੰਦਾ, ਲੈ ਜਾਂਦਾ।
ਚੱਲ ਰਹਿਣ ਦੇ ਫਿਰ ਯਾਰ।
ਚੱਲ ਫਿਰ
ਉਹ ਖੜ ਜਾ ਯਾਰ ਫਿਰ ਹੁਣ।
ਲਿਖਾਈ ਕਹਿੰਦੀ ਤੂੰ
ਹਾਂ
ਮੈਂ ਤਾਂ ਹੁਣ ਲਾਸਟ 13 ਕਹਿੰਦਾ
ਕਈ ਨਹੀਂ ਪਾਉਂਦਾ ਕੋਈ ਤਾਂ। ਆ ਫੜ ਲੈ, ਅਸੀਂ ਵੀ ਲਾਸਟ ਕਹਿੰਦਾ 11.5 ਦਾ ਬੱਕਰਾ ਤੇਰਾ ਕਰ ਦਿੰਦਾ।
ਕੰਤ ਤਾਂ ਤੁਸੀਂ ਜਾਂਦਾ, ਮੈਂ ਸਮਝਾਈ ਜਾਂਦਾ।
ਲੈ ਵੇਖ ਲੈ 11.5 ਦਾ ਮੈਂ ਤਾਂ ਕਹਦਾ ਬਾਈ ਨੇ ਅੱਜ ਵੇਖ ਲਾ।
ਮੈਂ 13 ਲਾਸਟ ਕਹਿੰਦਾ ਹੁਣ
ਉਹ ਬਾਈ ਯਾਰ ਕਿਉਂ ਅੜੀ ਜਾਂਦਾ ਹੁਣ?
ਬਾਈ ਨੂੰ ਵੇਚ ਲੈ।
ਚੱਲ ਫਿਰ ਰਹਿਣ ਦੇ, ਨਹੀਂ ਤਾਂ ਕੁਝ ਐਸੇ ਨਹੀਂ ਫਿਰ ਅੱਗੇ ਵਧੀਆ ਪੈਸੇ ਲੱਗੇ ਤੈਨੂੰ।
ਉਹ ਰੱਖ ਲੈ ਮਾਣ ਐ ਨਾ ਕਰ, ਗੁਆਂਢੀ ਆ ਤੇਰੇ।
ਇਹਦਾ ਬੰਦਾ ਬੁੱਟ ਸੀ ਪੈਸੇ ਲਾ ਕੇ ਜਿਹੜਾ।
ਮੈਂ ਵੀ
ਜਿਹੜਾ ਬੰਦਾ ਹੁਣ ਐ ਕਰੀ ਤੂੰ ਮੈਨੂੰ ਦੱਸ, ਆਵਾਜ਼ ਮਾਰ ਲਈ, ਵੀਡੀਓ ਬਣਵਾਈ ਜੇ 11.5 ਕੋਈ ਲਾਵੇ ਤਾਂ।
ਹੁਣ ਤੂੰ ਲਈ ਫਿਰਦਾ ਤੜਕੇ ਦਾ।
ਹਜੇ ਵੀ ਮੈਂ ਤੈਨੂੰ ਆਣਾ ਦੇ ਦੇ,
ਚਲੋ
ਕਰਨੀ ਤੇਰੀ ਮਰਜ਼ੀ ਹੈ।
ਲਗਾ ਦੇ।
ਹਜੇ ਵੀ ਮੈਂ ਤੈਨੂੰ ਆਣਾ, ਬੰਦੇ ਸਾਰੇ ਸਿਆਣੇ ਆਖੀ ਜਾਂਦੇ ਤੈਨੂੰ।
ਦੰਦ ਤੋਂ ਲਾਈ ਖੜਾ ਯਾਰ ਬਾਈ ਲੈ ਲਿੱਸਾ
ਇੰਨਾ ਨਾ ਦੇ ਯਾਰ।
ਬਸ ਠੀਕ ਆ।
ਹੈਗਾ, ਦੋ ਦੰਦ ਲਾਈ ਬੈਠਾ।
12 ਕਰ ਲੈ ਲੈ।
ਓਏ ਹੁੰਦਾ ਭਰਾਵਾ ਜ਼ਰੂਰ
ਉਹ ਤਾਂ ਭੱਜੇ ਜਾਂਦੇ 11.5 ਤੋਂ ਵੀ ਭੱਜੇ ਜਾਂਦੇ ਆ ਤਾਂ।
ਤੂੰ ਜੇ ਤੋਂ ਬਾਅਦ ਗਾਂ 1 ਰੁਪਿਆ ਆਖੇ ਜਿਹੜਾ ਢਾਲਾ ਉਹ ਵੀ ਨਹੀਂ ਪਾਉਂਦਾ ਜਿਹਦਾ
11.5 ਤੇ ਉਹਨੇ ਨੋਟ ਫੜ ਕੇ ਲੈ ਪਿਆ। ਮੈਂ ਕਿਹਾ ਇਕੱਠਾ 500 ਦਾ ਇਕੱਠਾ ਹੀ ਮਾਰੀ ਸੱਟ।
ਬਾਹਲਾ ਚੰਗਾ ਰਹੇਗਾ। ਜਾ ਲੈ ਜਾ, ਗਿਣ ਪੈਸੇ।
ਲਿਖਾਈ ਉਹ 100 ਨਾਲ ਪਿੱਛੇ
ਲਿਖਾਈ ਆਪਣੋ ਆਪਣੀ।
ਕੋਈ ਫਰਕ ਨਹੀਂ। ਉਹ 100 ਛੋੜ ਕਰਾ ਲੂ, ਫੇਰ ਕਿੱਧਰ ਭੱਜੇਗਾ?
100 ਰੁਪਏ ਫੇਰ ਵੀ। ਜਾ ਯਾਰ ਤੂੰ ਐਵੇਂ ਨਾ ਕਰ, ਲਿਆ ਕਰਾ ਰੁਪਏ ਯਾਰ।
ਗਿਣੋ ਪੈਸੇ।
ਜਨਾਬ ਪੈਸੇ ਨੂੰ ਬਾਈ।
ਦਿਲਾਂ ਦੇ ਸੌਦੇ ਹੁੰਦੇ ਆ, ਦਿਲ ਤੋਂ ਬਿਨਾਂ ਸੌਦਾ ਨਹੀਂ ਹੁੰਦਾ ਹੁੰਦਾ।
ਬਾਈ।
ਸਹੀ ਗੱਲ ਆ।
ਗਿਣੋ ਪੈਸੇ। ਮੰਦਰਾ ਉਧਰ ਸਾਹਮਣੇ ਆ ਬਾਈ।
ਸਾਹਮਣੇ ਹੋ ਬਾਈ ਓਏ।
ਠੀਕ ਹੋ ਗਿਆ ਬਾਈ। ਯਾਰ ਯਾਰਾਂ ਦੇ ਯਾਰਾਂ, ਫੇਰ ਵੀ ਯਾਰ ਜ਼ੋਰ ਲਾ ਕੇ ਸੌਦਾ ਕਰਾਈਦਾ, ਆਖਦੀ ਤਾਂ ਚਲੋ ਹੁਣ ਦੇ ਯਾਰ। ਉਹ ਫਿਰ ਹੁਣ
ਵੀਡੀਓ ਬਣਾਉ ਇੰਨੇ ਦਾ ਵੇਚ। ਗੱਲ ਤੇਰੀ ਜਮਾ ਸਹੀ ਹੈ ਇਹ।
ਹੈਂ?
ਤੈਨੂੰ ਮੈਂ ਇੱਥੇ
ਆ ਉਹ ਆ ਬਾਈ ਵੀ ਧੰਨਵਾਦ ਇਹਨਾਂ ਦਾ ਜਿਹੜੇ ਸਮਝ ਗਏ ਗੱਲ ਨੂੰ। ਸਹੀ ਗੱਲ ਹੈ, 11.5 ਤੋਂ ਹੀ ਭੱਜਿਆ ਜਾਂਦਾ ਹੈ।
ਆ ਤਾਂ 500 ਜਿਹੜਾ ਬਾਹਰ 500 ਹੋਰ ਪਊਗਾ ਜੀ।
ਹਾਂ, ਗੋਡਾ ਵੜਦਾ ਹੁੰਦਾ ਮੋਹਰਲਾ ਗੋਡਾ।
ਹਾਂ, ਲਿਖਾਈ ਕਰਾ ਲਓ ਆਪਣਾ ਆਪਣੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ।
ਆਖਿਆ ਮੈਂ ਬੱਲ ਜਾਣਾ।
ਕੀ ਮੰਗਿਆ ਸੀ ਬਾਈ ਜੀ?
ਮੈਂ ਕਰਾ ਦੂੰਗਾ, ਹੋਰ ਕੀ।
ਚਾਰ ਚਕਾ ਪਰਚੀ ਕਰਾ ਲਾ ਮੈਂ।
ਇੰਨਾ ਇਹਦੇ ਤਾਂ ਹੈ।
ਕੀ ਮੰਗਿਆ ਗੁਰਪ੍ਰੀਤ ਬਾਈ?
ਆਪਾਂ ਤਾਂ ਯਾਰ ਦੇਣ ਲੈਣੀ 5500 ਰੁਪਿਆ ਕਹਦਾ ਸੀ ਬਾਈਆਂ ਨੂੰ।
ਠੀਕ ਹੈ।
ਇਹ 35 ਜਾਂ 4000 ਕਹਿੰਦੇ, ਕਹਿੰਦੇ ਲਿਖਾਈ ਤੂੰ ਕਰਾ।
ਆ ਡੱਬਾ ਬੱਕਰਾ।
ਮੈਂ ਚੱਲ 5500 ਤੇ ਲਿਖਾਈ ਮੈਂ ਕਰਾ ਦੂੰਗਾ, ਹੋਰ ਕੀ ਹੈ।
ਕੌਣ ਲੈਂਦਾ? ਤੁਸੀਂ ਲੈਣਾ?
ਆ ਲੈਂਦੇ ਆ।
ਰੱਖਣਾ ਤੇ ਲੈਣਾ ਇਹ?
ਹਾਂਜੀ, ਰੱਖਣ ਵਾਸਤੇ।
ਤੇ ਫੇਰ ਕਿਉਂ ਛੱਡਦੇ? ਐਡਾ ਵਧੀਆ ਬੱਚਾ ਯਾਰ।
ਆਪੋ ਆਪਣੇ ਕਰਾ ਲਓ ਨਿਬੇੜੋ।
ਨਹੀਂ, ਉਹਦਾ ਗੱਲ ਠੀਕ ਹੈ, ਮੈਂ ਵੀ ਦੇਣ ਲੈਣੀ ਦੱਸਦਾ 55, ਮੈਂ 6500 ਮੰਗਿਆ ਸੀ, ਮੈਂ ਚੱਲ
ਸਹੀ ਹੈ ਜਮਾ। ਬਾਈ ਨੇ ਕਿਹਾ ਤਾਂ 4000, ਚੱਲ 4000 ਲਿਖਾਈ ਕਰਾ ਦੇ।
ਉਹਦਾ ਕੋਈ ਨਹੀਂ ਯਾਰ, ਨਾਕ ਲੈਣਾ ਸਿਰ ਪਿਆ ਤੁਸੀਂ ਕੋਈ।
ਚੱਲ ਯਾਰ ਲਿਖਾਈ ਬਾਈ ਕਰਾ ਲੈਣਗੇ।
ਨਹੀਂ ਫੇਰ ਤਾਂ ਯਾਰ ਉੱਥੇ ਹੀ ਘੁੰਮੇ ਫਿਰ ਮੈਨੂੰ ਆਪ ਨੂੰ ਟਾਈਮ।
ਤੇ 100 200 ਹੀ ਪੈਂਦਾ, ਹੁਣ ਕੀ 100 200 ਪਾਉਣਾ ਪਊਗਾ।
200 ਘੱਟ ਦੇ ਦਿਓ ਮੈਨੂੰ, ਹੋਰ ਕੀ ਹੈ, ਮੈਂ 5500।
ਤੂੰ ਬਸ ਉਹ 250 ਦੀ ਬੋਤਲ ਵੀ ਆਉਣੀ ਹੈ ਮੌਕੇ ਭੈਣ, ਮਹਿੰਗਾ ਹੋ ਜੂਗਾ, ਦੇ ਦੇ ਟਾਈਮ ਨਾਲ।
ਉਹ ਕੋਈ ਨਹੀਂ, ਫਿਰ ਉਹ ਅਸੀਂ ਲਿਆਵਾਂਗੇ, ਉਹ ਦੋ ਲੈ ਲਿਓ ਭਲਾ।
ਦੋ ਲੈ ਲਾਂਗੇ।
ਜਾਂ ਤੁਸੀਂ ਲੈ ਦਿਓ ਫਿਰ।
ਹਾਂਜੀ।
ਅਸੀਂ ਲਿਆ ਦਾਂਗੇ।
ਸਹੀ ਹੈ ਜਮਾ ਬਸ।
ਇੱਧਰ ਕਰ ਦੇ ਮੁੰਡਾ ਨਾਲ।
ਸਹੀ ਹੈ ਜੀ ਜਮਾ।
ਦੋ ਲੈ
ਜਮਾ ਸਹੀ ਹੈ।
ਲੈ ਦੋਗੇ?
ਬੋਤਲ? ਹਾਂ, ਬੋਤਲ ਲਿਆ ਦਾਂਗੇ।
ਲੈ ਹੋ ਗਿਆ ਫਿਰ ਤਾਂ ਰਹਿ ਗਈ ਆ।
ਕਰ ਦਿਓ ਫਿਰ, ਕਰੋ।
ਹਾਂਜੀ, ਪੀ ਲਾਂਗੇ। ਹੋਇਆ ਤਾਂ ਕੁਛ ਨਹੀਂ ਹੁੰਦਾ ਸੀ।
ਹੁੰਦਾ ਸੀ। ਮੈਂ 55 ਕਹਿੰਦਾ, ਇਹ ਚਾਰ ਕਹਿੰਦੇ ਯਾਰ।
ਮੈਂ ਤੂੰ ਕਰ ਦੇ ਸਾਂਝਾ ਯਾਰ।
ਚੱਲ ਸਾਡੇ ਦਾ ਕਰ ਦੋ।
ਸਾਡੇ ਦਾ ਹੋ ਗਿਆ ਯਾਰ, ਲਿਖਾਈ ਆਪੋ ਆਪਣੀ ਯਾਰ।
ਫੇਰ ਤਾਂ ਉੱਥੇ ਹੀ ਯਾਰ।
ਉਹ ਯਾਰ ਉੱਥੇ ਹੀ ਹੁਣ ਹੈ ਕਿ ਨਹੀਂ? 100 ਪਾਇਆ ਤਾਂ ਵੀ ਨਹੀਂ ਮਿਲਿਆ।
ਉਹ
ਨਹੀਂ ਯਾਰ, ਹੋ ਗਿਆ ਯਾਰ।
ਜਾ ਫੜਾ 4500 ਦਾ ਯਾਰ, ਦਿਓ ਯਾਰ ਬਾਈ, ਗਿਣੋ ਪੈਸੇ।
ਹਾਂ, ਸਹੀ ਦੇ ਦੀ।
ਆ ਜਾਓ ਫਿਰ, ਪੈਸੇ ਦੋ ਕਰੋ ਬਾਈ।
ਦੇ ਯਾਰ।
ਪੈਸੇ ਫੜਾ ਯਾਰ।
ਰੜ ਰੜ ਨਾ ਕਰ।
ਉਹ ਸਰਪੰਚ ਬੰਦੇ ਨੇ ਮੁਕਾਤਾ ਹੁਣ ਤਾਂ।
ਸਹੀ ਆ ਹੁਣ।
ਉਹਨੇ ਚਲ ਆਪਾਂ ਆਖਿਆ ਚੱਲ ਯਾਰ।
ਆ ਬਾਪੂ ਮਾੜਾ ਜਿਹਾ ਮਗਰ ਨੂੰ ਹੋ ਜਾ, ਦਿਸਣ ਦੇ ਨਾ।
ਸਹੀ ਹੈ ਯਾਰ।
ਗੱਲ ਠੀਕ ਆ।
ਨਹੀਂ ਠੀਕ ਆ ਬੱਚਾ।
ਫੜ ਕੇ
ਬੱਚਾ ਰੱਖਣ ਵਾਲਾ।
ਜਿਹੜਾ
ਉਹ ਅੰਦਰਲੀ ਕਿੱਥੇ ਖੜਨਗੇ, ਬਾਹਰ ਵੀ ਖੜਨਗੇ।
ਓਏ ਖੜਨੇ ਕਿਤੇ, ਖੜਦੇ ਤਾਂ ਹੁੰਦੇ ਹੀ ਨਹੀਂ ਇਹ।
ਇਹਨੇ ਗਾਂ ਤੋੜ ਦੇਣੇ।
1 2 4, 500।
ਬਸ ਸਹੀ ਹੈ, 4000।
ਚਾਰ ਹੀ ਹੋਇਆ ਇਹਦੇ ਨਾਲ ਤਾਂ।
ਇੱਕ ਹੋਰ ਦੇ ਦੇ ਨੋਟ ਬਾਈ।
ਨਹੀਂ, ਮੈਂ ਤਾਂ ਫਿਰ ਪੰਜ ਦਾ
ਲਓ ਵੀ, 4500 ਦਾ ਬੱਚਾ ਮੁੱਕ ਗਿਆ ਆ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ। ਕੰਨ ਨੱਕ ਦਾ ਚੰਗਾ ਹੈ।
ਜਿਹੜੀ ਗੱਲ ਕਰਤੀ ਇੰਨੇ ਬੰਦੇ ਦੇ ਆਪਾਂ ਮੰਨ
ਤੇ ਲੈ ਵੀ ਆ ਬਾਈ ਨੇ ਨਹੀਂ ਲਿਆ। ਲੈ ਹੁਣ ਵੇਖਾਂਗੇ ਇਹਦਾ ਕਿਲਾ ਢੈਂਦਾ ਕਿ ਨਹੀਂ।
ਬੱਚਾ ਵੀ ਚੰਗਾ।
ਚੱਕ 4500 ਰੁਪਿਆ ਬਾਈ।
ਪੈਸੇ ਲੱਗਦੇ ਆ, ਅਗਲੇ ਨੂੰ ਪਤਾ ਮਿਲੀ
ਆ ਲੈ ਬਾਈ।
5000 ਦਾ ਵੀ ਨਹੀਂ ਮਿਲਦਾ ਬੱਚਾ।
ਹਾਂ, ਰੰਗ ਬਾਜ ਆ ਬੱਚਾ।
ਚਿੱਟੀ ਅੱਖਾਂ ਬਈ ਯਾਰ।
ਪੰਜ ਦਾ ਵੀ ਨਹੀਂ ਮਿਲਦਾ, ਇਹਦਾ ਮੌਕੇ ਦੀ ਗੱਲ ਆ, ਮੰਦੇ ਥੱਲੇ ਦੀ।
ਇਹਦਾ ਆਖਿਆ ਬੋਣੀ ਕਰੀਏ ਯਾਰ, ਚੱਲ ਹੁਣ
ਮੰਦਾ ਕਰਕੇ ਕਿਹਾ ਸੀ ਚੱਲ ਇੱਕ।
ਕਿੰਨੇ ਹੋਏ? ਤਿੰਨ। ਠੀਕ ਹੈ, ਉਹ ਜਾ ਗਾਇ ਬਾਈ, ਪੈਸੇ ਗਾਇ।
ਕਿਹੜਾ ਪਿੰਡ ਆਪਣਾ ਬਾਪੂ?
ਗੰਜੀ ਗੁਲਾਬ ਸਿੰਘ ਵਾਲਾ।
ਗੰਜੀ ਗੁਲਾਬ ਸਿੰਘ ਵਾਲੀ ਤੋਂ ਆਇਆ ਬਾਪੂ ਤੇ ਆ 4500 ਦਾ ਉਹਨਾਂ ਬਾਈਆਂ ਨੇ ਨਹੀਂ ਲਿਆ ਤੇ ਇਹਨਾਂ ਨੇ ਫੜ ਲਿਆ। ਬੱਕਰਾ ਬਹੁਤ ਚੰਗਾ ਹੈ। ਬਹੁਤ ਬਹੁਤ ਧੰਨਵਾਦ ਬਾਈ।
ਲਿਖਾਈ ਕਰਾ ਦੇ ਇਹਨਾਂ ਦੀ ਬਾਈ ਏ।
ਕਰਾਓ ਲਿਖਾਈ ਬਈ।
ਨਹੀਂ ਬੋਲੇ, ਤੇਰੀ ਮਿਲੇ ਨਾ ਮਿਲੇ, ਸਾਡੇ ਦੋ ਥਾਂ ਚੋਦੇ, ਉਹ ਗੱਲ ਕਰਦਾ ਠੀਕ ਆ।
ਆਈ ਸਿੱਧੇ ਹੋਣਗੇ।
ਲੈ ਬਾਪੂ, ਖੁਸ਼ ਹੋ ਕੇ ਕਰਾਉਣਾ ਲਿਖਾਈ।
ਬਾਪੂ ਕਿਵੇਂ ਆ ਤੈਨੂੰ ਕਿ ਵੱਡਾ?
ਉਹਨੇ ਵੱਡਾ ਹੀ ਆ।
ਕੱਚਾ ਲਿਖਾਈ ਕਰਾਓ ਜਾ ਕੇ।
ਚੱਲ ਕਰਾ ਦੇ ਲਿਖਾਈ ਜਾ।
ਕਿੰਨੇ ਚ ਕਰਤਾ? ਮੇਰੇ ਵੀ ਪੱਲੇ ਪਾਓ।
ਧੱਕਾ ਕਰ ਤੂੰ ਧੱਕਾ ਕਰ ਮੈਂ ਮਾਰੀ ਜਾਂਦਾ।
ਬਈ ਬੱਚੇ ਦਾ ਰੰਗ ਬਹੁਤ ਚੰਗਾ ਹੈ।
ਕਰਾ ਦੇ, ਕਰਾ ਦੇ ਯਾਰ।
14,000 ਚ ਹੋਇਆ, 15,000 ਦਾ ਵੀ ਜੋੜਾ ਹੋਇਆ। ਕਿਹੜਾ ਪਿੰਡ ਆ ਬਾਈ? ਢਲਵਾਂ। ਠੀਕ ਆ ਬਾਈ, ਬਹੁਤ ਬਹੁਤ।
ਛੋੜ ਛਾਉ ਕਰਦੇ, ਚੱਲ ਨਾ ਕਰਾਈ ਲਿਖਾਈ।
मैं नहीं कोई कदे इन्ने कही हो, मैंने कही है इन्ने की।
ਉਹ ਗੱਲ ਕਰਾ।
ना पूछ रहे कोई भी ना कहे, ये बंदा तो
ਆਹ ਆ ਵੱਡੇ ਲੇਵੇ ਵਾਲੀਆਂ ਬੱਕਰੀਆਂ ਦੀ ਗੱਲ ਆ। ਆ ਵੀ ਆਹ ਬੱਕਰੀਆਂ ਜੋੜਾ।
ना, मैंने नहीं किया, मैं क्या नहीं, मैं क्या 26 दी, ਮੈਂ ਕਿਹਾ 26 ਦੀ।
ਨੂੰ ਦੇ ਦੇ ਯਾਰ, ਸਾਨੂੰ ਨਾ।
ਕੀ 28 ਕਹੀ ਨਾ, ਮੈਂ ਨਹੀਂ ਕਹੀ, 28 ਕਿਹਾ ਮੈਂ। ਨਹੀਂ, 28 ਕਹੀ ਸੀ ਮੈਂ।
28 ਦਾ ਧੱਕਾ।
ਇਹ ਤੁਹਾਡੇ ਸਾਹਮਣੇ ਨਹੀਂ ਕੋਈ ਯਾਰ, ਮੈਂ ਲੂਟ ਕਰ ਰਿਹਾ।
ਓ ਯਾਰ, ਬੰਦੇ ਨੇ ਉਲਟ ਉਲਟ ਕਰ ਤੂੰ।
ਮੈਂ
ਨਾਲੇ ਸਾਈਡ ਤੇ ਹੋ ਯਾਰ, ਉਰਲੇ ਪਾਸੇ ਨੂੰ ਕਰ।
ਨਹੀਂ ਯਾਰ, ਨਹੀਂ ਯਾਰ, ਮੈਂ ਕਹੀ ਨਹੀਂ।
ਮੈਂ ਇੱਕ ਵਾਰੀ ਕਹੂੰਗਾ।
ਇਹ ਬੰਦੇ ਦੋਨੋਂ ਖੜੇ।
ਨਹੀਂ ਕੁਝ ਨਾ ਕਹੀ ਜੇ, ਮੈਂ ਉਹਨੂੰ ਕਿੱਥੇ ਦੇਵਾਂ?
ਨਹੀਂ ਯਾਰ, ਇਹ ਦੋਨੋਂ ਬੰਦੇ ਖੜੇ, ਪੁੱਛ ਲੈ ਮੈਂ ਕਿੰਨੇ ਨਹੀਂ, ਉਹਨਾਂ ਨਹੀਂ ਹੋਣੀ।
ਹਜ਼ਾਰ ਚ ਪਰੇ। ਮੇਰੀ ਤਾਂ ਗੱਲ ਹਾਂ ਹੁਣ ਮਾਰੇ ਕਹੇ ਗੱਲ ਜਿਹੜੀ ਕਹੀ ਪੂਰੇ 26,000 ਦੇ।
ਹੋ ਗਿਆ, ਧੱਕਾ ਹੋ ਗਿਆ। ਨਹੀਂ
ਬੋਲ ਬੋਲ। ਕਿੰਨੇ ਦੀਆਂ ਕਰਨੀਆਂ?
ਬੱਕਰੀਆਂ ਚੱਕ ਕਰ।
ਲਓ ਵੀ 26,000 ਦੀਆਂ।
ਮੈਂ ਯਾਰ ਤੇਰੇ ਸਾਹਮਣੇ
ਲੈ ਜੂ ਅੰਬਰਸਰ ਤੇ।
ਹੁਣ ਕੀ ਹੋਣਾ ਤੈਨੂੰ?
ਤੇ ਹੁਣ ਤਾਂ ਲਈਆਂ ਫਿਰ ਮੋੜ ਲੈ।
ਲਓ ਵੀ ਮਿੱਤਰੋ।
ਗਲਤ ਕੰਮ ਆਈ ਨਹੀਂ ਮੇਰੇ ਕੋਲ ਜਮਾਂ ਹੀ ਲੱਕੜਾਂ ਕਰਾਵਾਂ ਬੱਕਰੀ ਦਿਖਾ ਇਹਨੂੰ। ਉਹ ਲਾ ਲੈ, ਮੈਂ ਤਾਂ ਬੱਕਰੀ ਫਰੀ ਦੇ ਦੂੰਗਾ, ਸਹੀ।
ਉੱਥੇ ਲੈ ਜਾ ਬੱਚੇ ਨੇ ਬਾਹਰ ਕਰ ਬੱਕਰੀ।
ਉਹ ਲਾਲਚ ਕਰੀ ਜਾਂਦੀ ਆ, ਖਾਣ ਦਾ ਲਾਲਚ ਕਰਦੀ ਆ।
ਕੀ ਤਿੰਨ ਬੱਚੇ ਆ,
ਲੈ
ਬੱਕਰੀਆਂ ਦੋ ਹੀ ਆ, ਬੱਕਰੀਆਂ ਆਹ ਜੋੜੀ ਆ।
ਚਲਾ ਕੇ ਹੈ ਇਹਦੇ ਕਿ ਨਹੀਂ ਹੈ?
ਉਹ ਖਾਣ ਦਾ ਲਾਲਚ ਕਰੀ ਜਾਂਦੀ, ਭੁੱਖੀ ਆ, ਬੱਚੇ ਇਸੇ ਦੇ ਹੀ ਆ।
ਕਪਤਾਨ ਆ ਵੀ ਵਿੱਚੇ ਹੀ ਆ ਓਏ, ਆ
ਫੇਰ ਤਾਂ ਲੈ ਜਾ।
ਨਹੀਂ ਨਹੀਂ, ਇਹ ਨਹੀਂ ਵਿੱਚ,
ਵੀ ਵਿੱਚੇ ਆ।
ਬੇਈਮਾਨੀ ਨਹੀਂ ਕਰਦੇ ਨੇ ਤਾਂ ਸਾਹਮਣੇ ਨਹੀਂ ਤਾਂ ਬੇਈਮਾਨੀ ਨਹੀਂ ਕੋਈ ਆਪਣੀ।
ਕਪਤਾਨ ਵੀ ਵਿੱਚ ਹੀ ਆ। ਸਹੀ ਆ ਜੀ, ਸਹੀ।
ਹਾਂ, ਆਪਣੇ ਕੋਈ।
ਸ਼ਾਮ ਦਾ ਟਾਈਮ ਆ ਤੇ ਸੌਦਾ
ਅੱਛਾ ਬਾਈ,
ਖੁੱਲਾ ਕਰ
ਚੱਲਦਾ ਇੱਕ, ਤੁਹਾਨੂੰ ਦਿਖਾਉਣੇ ਆ।
ਬਾਈ ਇੱਧਰ ਇੱਧਰ ਮੂੰਹ ਕਰੇ।
500 ਰੁਪਇਆ ਕਰ।
ਕੱਪੜੇ ਰਲ ਗਏ ਇਹਨਾਂ ਦੇ, ਹੁਣ ਸੌਦਾ ਵੀ ਰਲ ਜੂ।
ਕਿਹੜੇ ਪਿੰਡੋਂ ਆਏ ਬਈ ਬੱਕਰੀਆਂ ਲੈ ਕੇ?
ਸਮਾਧ ਭਾਈ ਤੋਂ।
ਸਮਾਧ ਭਾਈ ਤੋਂ।
ਪੂਰੀ ਹੋ ਜਾ ਆਪਣੇ ਭਾਈ ਸਰਪੰਚ ਸਾਹਿਬ ਲੈ।
ਤੇ ਲੈਂਦਾ ਕੌਣ ਆ? ਸਰਪੰਚ ਸਾਹਿਬ ਲੈਂਦੇ ਆ, ਰਮਾਣਾ ਅਲਬੇਲ ਸਿੰਘ ਤੋਂ ਸਰਪੰਚ ਸਾਹਿਬ ਆ, ਇਹ ਲੈਂਦੇ ਆ। ਬੱਕਰੀਆਂ ਕਿਹੜੀਆਂ ਬਈ?
ਆ ਵੀ ਬੱਕਰੀਆਂ ਪੰਜ।
ਇੱਕ ਉਹ ਖੜੀ ਆ, ਆ ਖੜੀ ਆ, ਇੱਕ ਉਹ ਖੜੀ ਆ, ਇੱਕ
ਹਾਂਜੀ,
ਇੱਕ ਉਹ ਸ਼ੇਰੀ ਬੈਠੀ ਝੋਲੇ ਵਾਲੀ।
ਉਹ ਖੜੀ ਆ ਤੇ ਇੱਕ ਉਹ।
ਪੰਜ ਨਾ, ਇਹ ਨਹੀਂ, ਇਹ ਨਹੀਂ, ਇਹ ਨਹੀਂ।
ਆ ਵੀ ਹੈ ਵਿੱਚ।
ਇਹ ਕਰ ਲੋ, ਵਿੱਚ ਕਰ ਲੋ, ਇਹ ਵਿੱਚ ਕਰ ਲੋ,
ਠੀਕ ਆ, ਠੀਕ ਆ, ਬਾਅਦ ਚ ਵਿਖਾ ਦਿਆਂਗੇ ਜੀ, ਕੋਈ ਗੱਲ ਨਹੀਂ। ਪੰਜਾਂ ਦਾ ਹੀ ਹੁੰਦਾ।
ਉਹ ਕਿਉਂ
ਹਾਂ
ਇਹ ਵਿੱਚ ਕਰ ਲੋ।
ਠੀਕ ਆ ਜੀ।
ਨਾ ਨਕਾਤ ਕਰ ਉਹ ਹੋ ਜਾਂਦੇ।
ਕੋਈ ਨਹੀਂ। ਹਾਂ ਦੱਸੋ ਹੁਣ ਰਾਸ
ਕਿਹੜਾ ਪਿੰਡ ਆਪਣਾ ਬਾਈ?
ਦੱਸੋ ਬਾਈ, ਪੈਸੇ ਦੱਸੋ ਯਾਰ, ਕਿੰਨੇ ਲੈਣੇ ਆ?
ਸਹੀ ਦੱਸ, ਜਾਇਜ਼ ਦੱਸੋ,
ਹਾਂ ਬਾਈ,
ਜੈ ਦਸੀ ਦੇਣ ਲੈਣ।
ਮੋਲ ਨਾ ਕਰੇ ਨਾ
ਬੋਲੋ ਨਾ ਕਰਾਂ।
ਨਾ ਕਰੀ ਹੁਣ ਪਰ ਜਾਇ ਤਾਂ ਸੌਦੇ
ਲੈ ਉਹ ਬੱਕਰੀਆਂ ਬੱਬੂ ਤੇਰੇ ਪਾਸ ਹੈ।
75,000 ਦੀਆਂ ਬੱਕਰੀਆਂ ਲੈ, 75,000 ਜਾਂ ਤੇਰੇ ਨਾਲ ਕੋਈ
ਪੰਜ ਨਾਗਾ, ਪੰਜ ਨਾਗਾ
ਕਿੱਥੇ ਪੂਰੀ ਆਈ ਦੱਸ, ਕਿੱਥੇ ਪੂਰੀ ਆਈ?
ਪੰਜ
ਕਿੰਨਾ ਹੋ ਗਿਆ?
ਜਾਇਜ਼ ਕਰ 15,000 ਦੇ ਭਾਅ ਨੂੰ।
75000 ਕਹਿੰਦੇ।
60 ਤੇ 5
ਚਾਰ
ਓ
ਹਾਂ ਨਹੀਂ 75
ਸੂਈਆਂ, ਚਾਰ ਸੂਈਆਂ, ਇੱਕ
75 75
ਦੱਸ ਹੁਣ ਕਰਨਾ 60 ਮੰਗਦੇ, ਹੁਣ 75 ਹੋ ਗਏ, 70,000 ਹੋ ਗਏ।
ਖੜ ਜਾ, ਖੜ ਜਾ, ਤਰ ਲੈ ਲਾ ਲਾ ਤੂੰ ਦਾ ਕੀ ਨਾ
ਲੈ
ਲਾ ਕੋਈ ਇਸ ਬੱਕਰੇ ਦਵਾ ਦੋ
ਨਾ
ਬੱਕਰੀ ਹੋ ਗਈ 40,000।
ਤਾਂ ਭੱਜੀ ਨਾ ਸੌਦਾ ਹੋਈ ਜਾਂਦਾ।
ਹਲਾ
ਉਹ ਭੱਜ ਨਾ ਸੌਦੇ ਦਾ ਕਰ ਲਾਉਂਦੇ।
ਭੱਜ ਨਾ ਸੌਦਾ ਕਰੇ ਤੂੰ ਹੁਣ ਯਾਰ, 75 ਮੰਗ ਲਿਆ ਤੇਰੇ ਕੋਈ ਆਦਾ ਕੀਤਾ ਨਹੀਂਗਾ।
ਅਸੀਂ ਤਾਂ ਬਚੇ ਤੁਸੀਂ ਹੁਣ ਸਾਰੇ 75 ਮੰਗ ਲਏ।
ਬੱਕਰੀਆਂ ਦੋਸਤੋ ਤੁਹਾਨੂੰ ਬਾਅਦ ਚ ਵਿਖਾਵਾਂਗੇ, ਪਹਿਲਾਂ ਸੌਦਾ ਕਰ ਲਈਏ।
ਲਾ ਦੇ।
40
40 ਤੂੰ ਕੀ ਮੰਗੇ?
ਇਹ 60 ਮੰਗਦੇ, ਉਹ 60 ਮੰਗਦੇ ਸੀ
5-8000 ਬੱਕਰੀ ਦਾ ਤੂੰ ਕੀ ਲੈ ਪਿਆ?
ਮੇਰੇ ਗੱਲ ਤਾਂ
45,000 6500 ਕਿੰਨਾ ਹੋ ਗਿਆ?
ਉਹ 40,000 ਰੁਪਏ ਲੈ ਭਰਾ, ਕਿਉਂ ਜਹਾਜ਼ ਪਾਉਂਦੇ ਯਾਰ?
ਯਾਰ। 40 ਲਾਏ 5 ਉਹੀ ਗੱਲ ਹੈ, ਦੱਸ
ਸੌਦਾ ਹੁੰਦਾ ਹੁੰਦਾ ਯਾਰ।
ਲੈ ਬਾਈ ਫੜ।
ਚਲ ਕੋਈ ਨਾ।
ਬੋਲ ਕੇ ਦੱਸ ਦੇ ਯਾਰ।
ਹਾਂ ਨਾ ਦੱਸ
ਉਹ ਤੂੰ ਵੀ ਬੋਲ ਕੇ ਦੱਸ।
ਮਾਨਤਾਨ ਕਰੂੰਗਾ।
ਉਹ ਮਾਨ ਤਾਂ ਨਹੀਂ ਯਾਰ ਬਾਈ, ਐ ਨਹੀਂ।
ਮਾਨ ਤਾਂ ਨਹੀਂ ਆ,
ਜੇ ਦੱਸ ਵੀ ਇੰਨੇ ਰੁਪਈਆਂ ਦੀ।
ਇੰਨੇ ਰੁਪਏ ਦੀਆਂ ਦੇਊਂਗਾ।
ਹਾਂ ਨਾ
ਹਾਂ,
ਇਹ ਕੋਈ ਗੱਲ ਕਰ
ਨਹੀਂ ਹੈ ਬਸ।
ਬੰਦੇ ਦੋਵੇਂ ਲਿਆਜੀ ਆ ਤੁਸੀਂ ਸਾਡੇ।
ਹਾਂ ਨਾ ਬੰਦੇ ਅੱਜ ਦਾ ਕੋਈ ਨਹੀਂ ਫਿਰ ਤਾਂ ਹੀ ਹੈ।
ਉਹ ਤਾਂ ਸੋਹਣ ਲੱਗੇ ਯਾਰ, ਮੰਗਦੇ ਸੀ।
ਕਿ ਵੀਡੀਓ ਜਿਆਦੇ ਮੰਗ ਲੈ।
ਨਹੀਂ ਹਾਂ
ਉਹ ਰਾਹ ਪਾ ਦੇ ਫੇਰ ਬੱਕਰੀ ਦਾ ਲਈ ਜਾਂਦਾ ਤਾਂ ਕਹਿੰਦਾ 8000 ਬੱਕਰੀ ਦਾ
ਫੇਰ
ਤੇ ਫਿਰ ਤੂੰ ਵੀ ਵੱਧ ਗਿਆ ਤੇ ਘਟਾ ਦੇ।
15 15 ਕੇ
ਫੜ 45,000 ਦੀਆਂ ਬੱਕਰੀਆਂ ਦੇ।
ਜਾ ਹੋ ਗਈ ਯਾਰ।
ਉਹ ਦੇ ਬਾਬੂ
ਇਹ ਹੁਣ
ਲੈ।
5000
ਉਹ ਰਹਿਣ ਦੇ ਹੁਣ ਨਾ ਕਰ,
ਓਏ 150 ਨਹੀਂ ਪਾਇਆ ਉਹਨੇ।
ਓਏ ਓਏ ਓਏ
ਬੱਬੂ ਹੁਣ ਨਾ, ਹੁਣ ਨਹੀਂ
ਇਹ ਜੱਗੀ ਕਰ ਕੰਮ।
ਉਹਨੂੰ ਫੜਾ।
ਹੁਣ ਨਹੀਂ, ਬਸ ਜਿਹੜੀ ਹੈਗੀ ਨਾ ਹੁਣ ਨਹੀਂ ਨਾ।
ਉਰੇ ਗਾੜਾ ਉਹ
ਬਹੁਤ
ਓਏ ਦਾ ਯਾਰ ਵੀਡੀਓ ਬਣੀ ਜਾਂਦੀ।
ਉਹ ਫਾੜੇ ਦੀ ਬਾਂਹ ਦੀ।
ਓਏ ਲਿਆ, ਵੀਡੀਓ ਬਣੀ ਜਾਂਦੀ। ਉਰੇ ਆ 500 ਸਰਪੰਚ ਕੋਲੇ ਆ।
ਨਹੀਂ ਸਰਪੰਚ, ਇੱਕ ਵਾਰੀ ਦੇ ਦੇ।
ਉਹ ਦੇ ਦੇ, ਉਹ ਲੈ ਗਏ 500 ਦੇ ਦੇ।
ਦੇ ਦੇ। ਲੈ ਮੰਨ ਲਈ ਮੇਰੀ ਗੱਲ।
ਜਾਇਜ਼ ਕਰੀ, ਧੱਕਾ ਨਾ ਕਰੀ।
ਤਾਂ ਨਹੀਂ ਕਰਦਾ
ਹਾਂ,
ਧੱਕਾ ਨਾ ਕਰੀ ਹਾਂ।
ਯਾਰ, ਉਹ ਰੱਖ ਲੂਗਾ, ਰੱਖ ਲੂਗਾ, ਨਹੀਂ ਤੇ ਬੰਦੇ ਕੌਰ ਕਰ ਦਿਆਂਗੇ ਆਪਾਂ ਬਸ।
ਕਰ ਕਰ, ਜਾਇਜ਼ ਕਰੀ, ਕਿਉਂ ਨਵਾਂ ਬੰਦਾ।
ਆਪਾਂ ਮਾਰਦੇ ਨਹੀਂ ਕਿਸੇ, ਜਾਇਜ਼ ਕਰਾਂਗੇ ਨਾ ਆਪਾਂ। ਫੜ, ਪੂਰੇ ਦੀਆਂ ਹੋ ਗਈਆਂ
ਬਸ।
ਅੱਧੇ ਲੱਖ ਦੀਆਂ।
ਠੀਕ ਹੋ ਗਿਆ।
ਲੈ
ਉਹ ਦੇ ਦੇ, ਕਿਉਂ ਕਰੀ ਜਾਂਦੇ? ਸਰਪੰਚ ਬੰਦਾ ਯਾਰ ਮਾਰੀ।
ਦੇ ਫਿਰ, ਜਾ ਹੋ ਗਈਆਂ।
ਉਹ ਠੀਕ ਹੈ।
ਬੰਦੇ
ਖਾਨ 2 ਰੁਪਏ ਹੋਰ ਵੀ ਵੱਟ ਰਹੇ ਆ ਯਾਰ, ਸਹੀ ਹੈ ਜਮਾ।
ਉਹ ਕੋਈ ਨਾ ਬਸ।
ਬੱਬੂ।
ਚੰਗੀਆਂ ਮਾੜੀਆਂ ਸਭ ਜਾਂਦੀਆਂ।
ਤੈਨੂੰ ਵੀ ਪਤਾ ਯਾਰ। ਕੋਈ ਨਾ।
ਲਓ ਵੀ ਆਹ ਬੱਕਰੀਆਂ, ਇੱਕ ਆਹ ਸ਼ੇਰੀ ਬੈਠੀ ਆ, ਇੱਕ ਆਹ ਲਾਲ
ਇੱਕ ਆ ਲਾਲ, ਇੱਕ ਨਾ ਦੋ ਆ, ਆਹ ਦੋ ਆ ਓਏ।
ਆ ਜਿਹੜੀ ਸੂਈ ਵੀ ਆ।
ਇੱਕ ਆ ਸੂਈ ਆ, ਇੱਕ ਆ, ਚਾਰ ਸੂਈਆਂ ਵਾ ਬਈ। ਇੱਕ ਆ ਹੈ, ਇਹ ਪੰਜ ਹੋ ਗਈਆਂ ਇਹਦੀਆਂ।
ਠੀਕ ਆ। ਲਓ ਵੀ ਕਿੰਨੇ ਚ ਨਿਬੇੜਤਾ ਬੇਬੂ?
60,000।
60,000 ਚ 60,000।
ਲਓ ਵੀ 60,000 ਦਾ ਸੌਦਾ ਹੋ ਗਿਆ, ਸਿਰੇ ਚੜ ਗਿਆ। ਤੇ ਬਾਜਵਾ ਸਾਹਿਬ ਆਪਾਂ ਕਰਾਤਾ, ਸਿਰੇ ਲਾਤੀ ਗੱਲ।
ਆਪਾਂ ਕਰਾਤਾ ਜੀ, ਸਾਰਾ ਯਾਰ ਭਰਾਵਾਂ ਨੇ ਕਰਾਤਾ, ਆਪਾਂ ਇਕੱਲੇ ਥੋੜਾ। ਸਾਰਾ ਆਪਣੇ ਹੋਇਆ ਕੰਮ ਇਹ।
ਲਓ ਵੀ ਆਹ ਬੱਕਰੀਆਂ, ਪੰਜ ਬੱਕਰੀਆਂ ਤੇ
ਚਾਰ ਬੱਚੇ ਜੀ।
12,000 ਨੂੰ ਬੱਕਰੀ ਪੈ ਗਈ।
ਹਾਂਜੀ।
12 5 60।
ਮੇਰਾ ਮੁੱਲ ਲੱਗੇਗਾ ਤੜਕੇ ਫੇਰ ਲਿਆਉਂਗਾ।
ਨਾ ਵੀ ਆ ਇੱਕ ਉਹ ਬੱਕਰੀ ਹੈ।
ਚੱਲ।
ਹੈਲੋ। ਉਹ ਸਾਡੇ ਤਾਂ ਬੜਾ ਜ਼ਿਆਦਾ ਕਹੀ ਜਾਂਦੇ, ਦਵਾ ਦੇ ਦਵਾ ਦੇ ਦਵਾ ਦੇ।
ਬਹੁਤ ਟਾਈਮ ਦਾ ਕਹੀ ਆ। ਪਹਿਲਾਂ ਨੂੰ ਅਸੀਂ ਆਏ ਗੱਲ ਦੱਸੀ ਆਖਿਆ ਵੀ ਇੰਨੀ।